ਹਾਂ ਵੀ ਪਿੰਡ ਵਾਲਿਓ, ਜਿਹੜਾ ਇੱਥੇ ਤੁੰਗ ਵਾਲੀ ਡਿੱਗਿਆ ਨਾ ਸਾਹਮਣੇ ਆਹ ਪਏ ਨੇ ਖੇਤਾਂ 'ਚ, ਪੁਲਿਸ ਵੀ ਪਹੁੰਚ ਰੱਖੀ ਹੈ ਇੱਥੇ ਤੇ ਸਰਪੰਚ ਸਾਹਿਬ ਵੀ ਆਏ ਹੋਏ ਨੇ। ਤੇ ਆਹ ਦੇਖੋ, ਆਹ ਦੇ ਘਰ ਦਿਖਾਉਣਾ ਤੁਹਾਨੂੰ। ਤੇ ਆਹ ਦੇਖ ਇੱਧਰ ਮੋਹਰੇ ਨਿਕਲੇ ਵੇ ਇਹਦੇ
ਐਡਾ ਭਾਰੀ ਇਹ।
ਤੇ ਚਾਰੇ ਪਾਸੇ ਨਿਕਲੇ ਪਏ, ਟਾਇਰਾਂ ਟੂਰਾਂ ਵੀ ਦੀਆਂ, ਟਰਾਲੀਆਂ ਦੇ ਵੇਦੀਆਂ ਨੰਗੇ ਨੇ ਮੋਹਰੇ ਜੇ। ਦਿਖਾਉਣਾ ਤੁਹਾਨੂੰ, ਇੱਕ ਮਿੰਟ ਵੀਰੇ। ਆਹ ਸੀ ਗੱਲ, ਇੱਕ ਆਹ ਸੀ ਖਲਿਆਰਤੀ ਇਹਨਾਂ ਨੇ।
ਉਹ ਪਰਲਾ ਟਾਇਰ ਚ ਟੱਪਿਆ ਗਿਆ।
ਇੱਕ ਆਹ ਟਾਇਰ ਵੀ ਦੀ ਨਾ ਕਿ ਇੱਥੇ ਆਇਆ ਹੋਇਆ ਹੈਗਾ। ਤੇ ਛੱਤ ਦਿਖਾਉਣੇ ਇੱਧਰ ਤੁਹਾਨੂੰ, ਆਹ ਤੁਹਾਨੂੰ ਦਿਖਾਉਣੇ ਨਾ ਸਾਰਾ ਘਰ ਉਹਨਾਂ ਵਿਚਾਰਿਆਂ ਦਾ ਉਹ ਕਰਤਾ, ਨੁਕਸਾਨ ਹੋ ਗਿਆ ਇਹਨਾਂ ਦਾ ਕਿੰਨਾ ਜ਼ਿਆਦਾ।
ਰਾਤ ਲੇਟ।
ਬਾਈ ਲਾਈਟਾਂ ਲੂਟਾਂ ਜੇ ਟਾਈਮ ਨਾਲ ਹੀ ਕਰ ਲਿਆ ਕਰੋ ਬੰਦ।
8 ਵਜੇ ਬੰਦ ਦਾ ਆਰਡਰ ਆ ਗਿਆ ਜੀ।
ਆਹ ਦੇਖੋ ਉਹਨਾਂ ਦਾ ਘਰ ਦਾ ਨੁਕਸਾਨ ਵਿਚਾਰਿਆਂ ਦਾ, ਛੱਤ ਉਡਾਤੀ ਇਹਨਾਂ ਦੀ ਵਿਚਾਰਿਆਂ ਦੀ। ਆਹ ਦੇਖੋ ਸਾਰੀ ਆਹ ਪੰਗਾ, ਇੱਟਾਂ ਉੱਟਾਂ ਖਿਲਾਰਤੀਆਂ ਇਹਨਾਂ ਨੇ ਵਿਚਾਰਿਆਂ ਨੇ, ਸ਼ੀਸ਼ੇ ਭੰਨਤੇ ਇਹਨਾਂ ਦੇ ਸਾਰੇ। ਸ਼ੀਸ਼ੇ ਚੈੱਕ ਕਰਾਉਣੇ ਤੁਹਾਨੂੰ, ਇਹ ਸੀ ਸ਼ੀਸ਼ੇ।